ਹੁਣ ਗੱਲ ਕਰਦੇ ਹਾਂ ਵੀਡੀਓ ਲੱਭਣ ਦੀ। ਜੇਕਰ ਤੁਸੀਂ ਖਾਤਾ ਬਣਾਇਆ ਹੋਇਆ ਹੈ ਤਾਂ ਚੰਗਾ ਰਹੇਗਾ ਜੇਕਰ ਤੁਸੀਂ ਲੌਗਇਨ ਕਰਕੇ ਉਸ ਖਾਤੇ ਨਾਲ ਜਿਹੜਾ ਤੁਸੀਂ ਬਣਾਇਆ ਹੋਇਆ ਹੈ ਵੀਡੀਓ ਲੱਭੋ ਜਾਂ ਹੋਰ ਸਾਰੀਆਂ ਕਾਰਵਾਈਆਂ ਵੀਡੀਓ ਦੇਖੋ, ਤਾਂ ਇਹ ਸਾਰਾ ਕੁਝ ਤੁਹਾਡੇ ਅਕਾਊਂਟ ਵਿੱਚ ਸੇਵ ਰਹੇਗਾ। ਸੋ ਪਹਿਲਾਂ YouTube ਤੇ ਲੌਗਇਨ ਕਰ ਲਓ। ਮੰਨ ਲਓ ਤੁਸੀਂ ਸਿੱਖ ਸ਼ਬਦ ਸੰਬੰਧੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਿੱਖ ਸ਼ਬਦ ਲਿਖ ਦਿਓ। ਇਹ ਨਾਲ ਦੀ ਨਾਲ ਜਿਹੜੀਆਂ ਖੋਜਾਂ ਹੋਈਆਂ ਹਨ ਉਹ ਦਿਖਾਈ ਦੇਵੇਗਾ। ਜਿਵੇਂ ਇੱਥੇ ਲਿਖਦੇ ਹਾਂ ਸੁਖਪ੍ਰੀਤ Singh ਉਦੋਕੇ। ਸੁਖਪ੍ਰੀਤ Singh ਉਦੋਕੇ ਸੰਬੰਧੀ ਬਹੁਤ ਸਾਰੇ ਖੋਜਾਂ ਕੀਤੀਆਂ ਗਈਆਂ ਹਨ, ਇਸ ਕਰਕੇ ਇਸ ਨੇ ਨੋਟ ਕਰ ਲਿਆ ਹੈ ਅਤੇ ਆਪਣੇ ਆਪ ਸੁਖਪ੍ਰੀਤ ਸੰਬੰਧੀ ਅਗਲੇ ਸ਼ਬਦ ਦਿਖਾ ਰਿਹਾ ਹੈ। ਸੋ ਆਪਾਂ ਸਿੱਖ ਸ਼ਬਦ ਲੱਭਦੇ ਹਾਂ। ਸਿੱਖ ਸ਼ਬਦ ਪਾ ਕੇ ਸਰਚ ਤੇ ਕਲਿੱਕ ਕਰੋ। ਲਗਭਗ ਹੁਣ ਤੱਕ ਅੱਸੀ ਹਜ਼ਾਰ ਸੱਤ ਸੌ ਵੀਡੀਓ ਆ ਚੁੱਕੀਆਂ ਹਨ YouTube ਤੇ ਸਿੱਖ ਸ਼ਬਦ ਸੰਬੰਧੀ। ਹੁਣ ਇੱਥੇ ਤੁਸੀਂ ਕਲਿੱਕ ਕਰਕੇ ਸਰਚ ਆਪਸ਼ਨ ਤੇ ਕਲਿੱਕ ਕਰਕੇ ਤੁਸੀਂ ਆਪਣੀ ਖੋਜ ਨੂੰ ਹੋਰ ਸੁਧਾਰ ਸਕਦੇ ਹੋ। ਬਹੁਤ ਸਾਰੇ ਸਿੱਖ ਪ੍ਰੇਮੀ ਹਨ ਜੋ ਰੋਜ਼ YouTube ਖੋਲ੍ਹ ਕੇ ਸਿੱਖ ਸ਼ਬਦ ਪਾ ਕੇ ਅਤੇ ਦੇਖਦੇ ਹਨ ਕਿ ਅੱਜ ਕਿਹੜੀਆਂ ਵੀਡੀਓ ਆਈਆਂ ਹਨ। ਤੁਸੀਂ ਦੇਖਣਾ ਚਾਹੁੰਦੇ ਹੋ ਕਿ ਅੱਜ ਸਿੱਖ ਸ਼ਬਦ ਸੰਬੰਧੀ ਕਿਹੜੀਆਂ ਵੀਡੀਓ ਪਾਈਆਂ ਗਈਆਂ ਹਨ, ਤਾਂ ਇੱਥੇ ਕਲਿੱਕ ਕਰ ਦਿਓ ਟੁਡੇ। ਹੁਣ ਸਿਰਫ ਉਣਹੱਤਰ ਵੀਡੀਓ ਹੀ ਰਹਿ ਗਈਆਂ ਹਨ, ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ। ਜੇਕਰ ਤੁਸੀਂ ਇਸ ਹਫਤੇ ਦੇਖਣਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰ ਦਿਓ। ਹੁਣ ਨਤੀਜੇ ਪੰਜ ਸੌ ਬਤਾਲੀ ਵੀਡੀਓ ਦੇ ਆ ਰਹੇ ਹਨ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਇੱਥੇ ਲਿਖਿਆ ਆ ਰਿਹਾ ਹੈ ਕਿ ਪੰਜ ਦਿਨ ਪਹਿਲਾਂ ਇਹ ਵੀਡੀਓ ਪਾਈ ਗਈ ਸੀ। ਪਰ ਤੁਸੀਂ ਜੇਕਰ ਇਸ ਖੋਜ ਨਤੀਜਿਆਂ ਨੂੰ ਹੋਰ ਤਰਤੀਬਵਾਰ ਕਰਨਾ ਚਾਹੁੰਦੇ ਹੋ ਕਿ ਤਾਜ਼ਾ ਵੀਡੀਓ ਸਭ ਤੋਂ ਪਹਿਲਾਂ ਦਿਖਾਵੇ, ਤਾਂ ਇੱਥੇ ਅਪਲੋਡ ਡੇਟ ਤੇ ਕਲਿੱਕ ਕਰੋ। ਸੋ ਇਹ ਵੀਡੀਓ ਦੋ ਘੰਟੇ ਪਹਿਲਾਂ ਪਾਈ ਗਈ ਹੈ। ਸੋ ਇਸ ਤਰ੍ਹਾਂ ਤੁਸੀਂ ਆਪਣੇ ਖੋਜ ਨੂੰ ਹੋਰ ਸੁਧਾਰ ਕਰ ਸਕਦੇ ਹੋ ਅਤੇ ਇੱਥੇ ਇਕੱਲੇ ਇਕੱਲੇ ਪੇਜ ਤੇ ਕਲਿੱਕ ਕਰਕੇ ਅਗਲੀਆਂ ਵੀਡੀਓ ਦੇਖ ਸਕਦੇ ਹੋ। ਖੋਜ ਨਤੀਜਿਆਂ ਸੰਬੰਧੀ ਚੰਗਾ ਰਹੇਗਾ ਜੇਕਰ ਤੁਸੀਂ ਵੀਡੀਓ ਨੂੰ ਹੋਰ ਤਾਕੀਆਂ 'ਚ ਖੋਲ੍ਹ ਲਵੋ, ਨਾ ਕਿ ਇਸੇ ਪੰਨੇ ਤੇ। ਜਿਵੇਂ ਇੱਥੇ ਕਲਿੱਕ ਕਰਕੇ ਲਿੰਕ ਬਣ ਜਾਂਦਾ ਹੈ, ਇਹ ਵੀਡੀਓ ਨਾਮ ਹੈ ਅਤੇ ਇਹ ਵੀਡੀਓ ਜਾਣਕਾਰੀ।
ਤੇ ਇਹ ਦੋ ਵਾਰੀ ਦੇਖੀ ਗਈ ਹੈ ਤੇ ਇੱਥੇ ਲਿਖਿਆ ਵੀ ਆ ਰਿਹਾ ਹੈ ਨਿਊ। ਤੇ ਇਸ ਲਿੰਕ ਤੇ ਕਲਿੱਕ ਕਰਕੇ ਸੱਜਾ ਬਟਨ ਦੱਬ ਕੇ ਤੁਸੀਂ ਇਸੇ ਪ੍ਰੋਗਰਾਮ ਦੀ ਨਵੀਂ ਤਾਕੀ ਵਿੱਚ ਦੇਖ ਸਕਦੇ ਹੋ ਜਾਂ ਨਵੇਂ ਪ੍ਰੋਗਰਾਮ 'ਚ ਦੇਖ ਸਕਦੇ ਹੋ। ਸੋ ਇਹ ਇਸੇ ਪ੍ਰੋਗਰਾਮ ਵਿੱਚ ਨਵੀਂ ਤਾਕੀ ਵਿੱਚ ਖੁੱਲ ਗਈ ਹੈ। ਫਿਰ ਇੱਥੇ ਕਲਿੱਕ ਕਰਕੇ ਬੰਦ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਹੋਰ ਵੀਡੀਓ ਵੀ ਇੱਥੇ ਵੀਡੀਓ ਨਾਮ ਤੇ ਕਲਿੱਕ ਕਰਕੇ ਸੱਜਾ ਬਟਨ ਦੱਬ ਕੇ ਇਸੇ ਪ੍ਰੋਗਰਾਮ ਦੀ ਤਾਕੀ ਵਿੱਚ ਖੋਲ ਕੇ ਦੇਖ ਸਕਦੇ ਹੋ। ਇਸ ਦਾ ਫਾਇਦਾ ਇਹ ਹੈ ਕਿ ਖੋਜ ਨਤੀਜੇ ਵਾਲਾ ਪੰਨਾ ਇੱਥੇ ਇਵੇਂ ਹੀ ਰਹੇਗਾ। ਜੇਕਰ ਤੁਸੀਂ ਇੱਥੇ ਹੀ ਕਲਿੱਕ ਕਰਕੇ ਇਸੇ ਪੰਨੇ ਤੇ ਖੋਲ ਲਓਗੇ ਤਾਂ ਉਹ ਪੰਨਾ ਚੱਲ ਜਾਏਗਾ, ਜਾਂ ਤਾਂ ਤੁਹਾਨੂੰ ਵਾਪਸ ਜਾਣਾ ਪਵੇਗਾ ਜਾਂ ਫਿਰ ਦੁਬਾਰਾ ਸਿੱਖ ਲੈ ਕੇ ਦੁਬਾਰਾ ਇੱਥੇ ਤੇ ਇੱਥੇ ਕਲਿੱਕ ਕਰਨਾ ਪਵੇਗਾ। ਹੁਣ ਇਸ ਨੂੰ ਹੋਰ ਫਿਲਟਰ ਕਰ ਸਕਦੇ ਹੋ। ਮਤਲਬ ਜੇਕਰ ਤੁਹਾਡਾ ਕੰਪਿਊਟਰ ਅਤੇ ਇੰਟਰਨੈਟ ਤੇਜ਼ ਹੈ ਤਾਂ ਤੁਸੀਂ ਇੱਥੇ high definition H D video ਤੇ ਕਲਿੱਕ ਕਰਕੇ ਸਿਰਫ ਉਹ ਵੀਡੀਓ ਖੋਜ ਨਤੀਜਿਆਂ ਵਿੱਚ ਲਿਆ ਸਕਦੇ ਹੋ। ਇਹ ਸਹੂਲਤ Punjabi ਗਾਣਿਆਂ ਸੰਬੰਧੀ ਬਹੁਤ ਲਾਹੇਵੰਦ ਹੈ। ਹੁਣ ਤੁਸੀਂ ਦੁਬਾਰਾ ਆਲ ਤੇ ਕਲਿੱਕ ਕਰ ਸਕਦੇ ਹੋ, ਐਨੀ ਟਾਈਮ ਤੇ ਕਲਿੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹ ਸਹੂਲਤ ਵੀ ਬਹੁਤ ਵਰਤੀ ਜਾਂਦੀ ਹੈ ਕਿ ਕਿਹੜੀ ਵੀਡੀਓ ਸਭ ਤੋਂ ਵੱਧ ਦੇਖੀ ਗਈ ਹੈ। ਤੁਸੀਂ ਆਪਣੇ ਪਸੰਦੀਦਾ ਵਿਸ਼ੇ ਤੇ ਕਲਿੱਕ ਕਰਕੇ ਉਸ ਸੰਬੰਧੀ ਵੀਡੀਓ ਦੇਖ ਸਕਦੇ ਹੋ। ਇੱਥੇ ਜ਼ਿਕਰਯੋਗ ਹੈ ਕਿ ਸਿੱਖ ਸ਼ਬਦ ਸੰਬੰਧੀ ਰੋਜ਼ਾਨਾ ਵੀਡੀਓ ਘੱਟ ਹੀ ਆ ਰਹੀਆਂ, ਮੈਂ ਰੋਜ਼ਾਨਾ ਹੀ ਦੇਖਦਾ ਹਾਂ ਤੇ ਇਹ ਸੌ ਤੋਂ ਹਮੇਸ਼ਾ ਘੱਟ ਹੀ ਹੁੰਦੀਆਂ ਹਨ। ਅਤੇ ਵਧੀਆ ਰਹੇਗਾ ਜੇਕਰ ਤੁਸੀਂ ਕੋਈ ਸਿੱਖ ਸੰਬੰਧੀ ਵੀਡੀਓ ਪਾਉਂਦੇ ਹੋ ਤਾਂ ਸਿੱਖ ਸ਼ਬਦ ਜ਼ਰੂਰ ਵਿੱਚ ਪਾਇਆ ਕਰੋ ਤਾਂ ਕਿ ਉਹ ਇੱਥੇ ਦਿਖਾਈ ਦੇ ਸਕੇ। ਇਸ ਦੇ ਉਲਟ ਜੇਕਰ ਤੁਸੀਂ Singh ਸ਼ਬਦ ਪਾਉਂਦੇ ਹੋ ਅਤੇ ਖੋਜ ਕਰਦੇ ਹੋ ਰੋਜ਼ਾਨਾ, ਮਤਲਬ ਅੱਜ Singh ਸ਼ਬਦ ਸੰਬੰਧੀ ਕਿੰਨੀਆਂ ਵੀਡੀਓ ਚਾੜੀਆਂ ਗਈਆਂ ਹਨ, ਤਾਂ ਇਹ ਇਸ ਦੀ ਗਿਣਤੀ ਬਹੁਤ ਜ਼ਿਆਦਾ ਹੈ, ਅੱਠ ਸੌ ਪੈਂਹਠ। ਇਹ ਹਜ਼ਾਰ ਦੇ ਲਾਗੇ ਚਾਗੇ ਵੀ ਪਹੁੰਚ ਜਾਂਦੀ ਹੈ। ਹੁਣ ਇਸ ਨੂੰ ਤੁਸੀਂ ਆਪਣੇ ਢੰਗ ਨਾਲ ਵੀ ਫਿਲਟਰ ਕਰ ਸਕਦੇ ਹੋ। ਇੱਥੇ ਜਿਵੇਂ ਰਣਵੀਰ Singh ਸੰਬੰਧੀ ਵੀਡੀਓ ਆਈ ਹੈ, ਤੁਸੀਂ ਮਾਈਨਸ ਪਾ ਕੇ ਰਣਵੀਰ ਮਾਈਨਸ ਮਨਮੋਹਨ ਮਾਈਨਸ ਅਮਰ Singh ਵੀ ਲਿਖਿਆ ਹੁੰਦਾ ਹੈ, ਮਾਈਨਸ ਅਮਰ ਮਾਈਨਸ ਪੀਡੀ, ਇਸ ਤਰ੍ਹਾਂ ਲਿਖ ਕੇ ਮਤਲਬ ਉਹ ਰਣਵੀਰ ਸੰਬੰਧੀ ਜਾਂ ਮਨਮੋਹਨ ਸੰਬੰਧੀ ਜਾਂ ਅਮਰ ਸੰਬੰਧੀ ਪੀਡੀ ਸੰਬੰਧੀ ਵੀਡੀਓ ਨਾ ਦਿਖਾਵੇ। ਸਰਚ ਕਰਦੇ ਹਾਂ ਹੁਣ ਅੱਜ ਦੀਆਂ ਵੀਡੀਓ ਤੇ ਕਲਿੱਕ ਕਰਦੇ ਹਾਂ ਤਾਂ ਇਹ ਗਿਣਤੀ ਘਟ ਜਾਵੇਗੀ। ਜਿਵੇਂ ਇੱਥੇ ਰਣਜੀਤ Singh ਵੀ ਆਇਆ ਹੈ, ਸੋ ਮਾਈਨਸ ਰਣਜੀਤ ਵੀ ਪਾ ਦਿੰਦੇ ਹਾਂ। ਫਿਰ ਅੱਜ ਦੀਆਂ ਵੀਡੀਓ ਇਹ ਹੋਰ ਘਟ ਜਾਣਗੀਆਂ। ਇਸ ਤੋਂ ਇਲਾਵਾ ਤੁਸੀਂ ਕੌਮਿਆਂ ਵਿੱਚ ਵੀ ਲਿਖ ਸਕਦੇ ਹੋ। ਤਾਂ Hardeep Singh Mann ਸੰਬੰਧੀ ਵੀਡੀਓ ਦਿਖਾਈ ਜਾਣਗੀਆਂ। ਚੁਤਾਲੀ ਨਤੀਜੇ। ਹੁਣ ਬਗੈਰ ਕੌਮਿਆਂ ਤੋਂ ਦੇਖਦੇ ਹਾਂ, ਅੱਠ ਸੌ ਬਾਨਵੇਂ ਨਤੀਜੇ। ਦੁਬਾਰਾ ਕੌਮਿਆਂ 'ਚ ਪਾਉਂਦੇ ਹਾਂ। ਜੇਕਰ ਤੁਹਾਨੂੰ ਪਤਾ ਹੈ ਕਿ ਸਿਰਫ ਕਿਸੇ ਖਾਸ ਬੰਦੇ ਦੀ ਹੀ ਵੀਡੀਓ ਦੇਖਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਕੌਮਿਆਂ 'ਚ ਵੀ ਪਾ ਸਕਦੇ ਆ। ਮੰਨ ਲਓ ਸੁਖਪ੍ਰੀਤ Singh ਉਦੋਕੇ, ਇੱਕ ਸੌ ਬਤਾਲੀ ਨਤੀਜੇ। ਇਸੇ ਤਰ੍ਹਾਂ ਬਿਨਾਂ ਕੌਮਿਆਂ ਤੋਂ ਦੇਖਦੇ ਹਾਂ, ਇੱਕ ਸੌ ਸੱਤਰ। YouTube ਦੀ ਇਹ ਖੋਜ ਮਸ਼ੀਨ ਗੂਗਲ ਦੀ ਖੋਜ ਮਸ਼ੀਨ ਵਾਂਗ ਹੈ। ਇਸ ਸੰਬੰਧੀ ਤੁਸੀਂ ਇੱਕ ਹੋਰ ਵੀਡੀਓ ਇਹ ਵਾਲੀ ਵੀ ਦੇਖ ਸਕਦੇ ਹੋ ਕਿ ਕਿ ਗੂਗਲ ਵਿੱਚ ਹੋਰ ਕਿਵੇਂ ਬਰੀਕੀ ਨਾਲ ਖੋਜ ਕੀਤੀ ਜਾ ਸਕਦੀ ਹੈ। ਇਹ ਹੀ ਖੋਜ ਸਹੂਲਤ YouTube ਦੀ ਖੋਜ ਮਸ਼ੀਨ ਤੇ ਲਾਗੂ ਹੁੰਦੀ ਹੈ। ਜੇਕਰ ਤੁਸੀਂ YouTube dot com ਦਾ ਪੇਜ ਖੋਲ੍ਹੋਗੇ ਤਾਂ ਇਹ ਪੇਜ ਆਵੇਗਾ ਅਤੇ ਜੇਕਰ ਤੁਸੀਂ YouTube ਦਾ ਖਾਤਾ ਨਹੀਂ ਬਣਾਇਆ ਤਾਂ ਇੱਥੇ ਕਲਿੱਕ ਕਰੋ। ਇੱਥੇ ਤੁਸੀਂ ਜਾਣਕਾਰੀ ਭਰ ਸਕਦੇ ਹੋ। ਜੇਕਰ ਤੁਹਾਡੇ ਕੋਲ ਕੋਈ ਈਮੇਲ ਐਡਰੈਸ ਹੈ ਤਾਂ ਤੁਸੀਂ ਇੱਥੇ ਭਰ ਸਕਦੇ ਹੋ ਅਤੇ ਪਾਸਵਰਡ ਲਿਖ ਸਕਦੇ ਹੋ ਅਤੇ ਹੋਰ ਜਾਣਕਾਰੀ ਭਰ ਸਕਦੇ ਹੋ। ਤੁਹਾਡਾ ਦੇਸ਼ ਇਹ ਆਪੇ ਹੀ ਪਛਾਣ ਕਰ ਲੈਂਦਾ ਹੈ। ਬਾਅਦ ਵਿੱਚ ਥੱਲੇ ਇੱਥੇ ਕਲਿੱਕ ਕਰਕੇ ਅਗਲੀ ਕਾਰਵਾਈ ਕਰ ਸਕਦੇ ਹੋ। ਇਹ ਬਹੁਤ ਜ਼ਰੂਰੀ ਹੈ, ਜੇਕਰ ਤੁਸੀਂ YouTube ਦਾ ਖਾਤਾ ਬਣਾਇਆ ਹੈ ਤਾਂ YouTube dot com page ਖੋਲ੍ਹ ਕੇ ਹੀ ਲੌਗਇਨ ਕਰੋ, ਤਦੇ ਹੀ ਇਸ ਪੇਜ ਤੇ ਤੁਹਾਡੇ ਪਸੰਦੀਦਾ ਚੈਨਲਾਂ ਦੀਆਂ ਕਾਰਵਾਈਆਂ ਨਜ਼ਰ ਆਉਣਗੀਆਂ ਅਤੇ ਜਿਹੜੇ ਚੈਨਲ ਤੁਸੀਂ ਸਬਸਕ੍ਰਾਈਬ ਕੀਤੇ ਹੋਏ ਉਹਨਾਂ ਸੰਬੰਧੀ ਜਾਣਕਾਰੀ ਆਵੇਗੀ ਅਤੇ ਹੋਰ ਜਾਣਕਾਰੀ ਦਿਖਾਈ ਦੇਵੇਗੀ। ਤੁਸੀਂ ਕੋਈ ਵੀਡੀਓ ਖੋਲ੍ਹ ਕੇ ਵੀ ਲੌਗਇਨ ਕਰ ਸਕਦੇ ਹੋ, ਪਰ ਜੇਕਰ ਤੁਸੀਂ ਕੋਈ ਵੀਡੀਓ ਖੋਲ੍ਹ ਕੇ ਲੌਗਇਨ ਕਰਦੇ ਹੋ ਤਾਂ ਉਹ ਵੀਡੀਓ ਹੀ ਖੁੱਲ੍ਹੇਗੀ, ਨਾ ਕਿ ਤੁਹਾਡੇ ਪਸੰਦੀਦਾ ਚੈਨਲਾਂ ਦੀਆਂ ਕਾਰਵਾਈਆਂ ਦਿਸਣਗੀਆਂ।
ਸੋ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਹਮੇਸ਼ਾ login YouTube dot com page ਤੇ ਹੀ ਕਰੋ। ਅਤੇ ਚੈਨਲ ਦਾ ਨਾਮ ਰੱਖਣ ਸੰਬੰਧੀ ਇਹ ਬਹੁਤ ਜ਼ਰੂਰੀ ਹੈ ਕਿ ਜੇਕਰ ਤੁਸੀਂ ਚੈਨਲ ਦਾ ਨਾਮ ਇੱਕ ਸ਼ਬਦ ਤੋਂ ਜ਼ਿਆਦਾ ਰੱਖਦੇ ਹੋ, ਜਿਵੇਂ ਇੱਥੇ ਤਿੰਨ ਸ਼ਬਦ ਹਨ Jatt ਸਾਈਟ Hardeep, ਤਾਂ ਸ਼ਬਦਾਂ ਦਾ ਪਹਿਲਾ ਅੱਖਰ ਵੱਡਾ ਰੱਖੋ ਤਾਂ ਕਿ ਫਰਕ ਪਤਾ ਲੱਗੇ। ਜੇਕਰ ਤੁਸੀਂ ਸਾਰੇ ਸ਼ਬਦਾਂ ਨੂੰ ਛੋਟੇ ਅੱਖਰਾਂ ਵਿੱਚ ਲਿਖ ਲੈਂਦੇ ਹੋ ਤਾਂ ਫਰਕ ਨਹੀਂ ਦਿਸੇਗਾ ਅਤੇ ਬਾਅਦ ਵਿੱਚ ਤੁਸੀਂ ਇਸ ਨੂੰ ਬਦਲ ਨਹੀਂ ਸਕਦੇ। ਇੱਕ ਵਾਰ ਜੋ ਚੈਨਲ ਦਾ ਨਾਮ ਰੱਖਿਆ ਗਿਆ ਉਹ ਹੀ ਸਦਾ ਰਹੇਗਾ, ਅੱਖਰ ਵੱਡੇ ਛੋਟੇ ਨਹੀਂ ਹੋ ਸਕਦੇ। ਜੇਕਰ ਚੈਨਲ ਦਾ ਨਾਮ ਤੁਸੀਂ ਇੱਕ ਸ਼ਬਦ ਤੋਂ ਜ਼ਿਆਦਾ ਰੱਖਣਾ ਚਾਹੁੰਦੇ ਹੋ, ਉਹਨਾਂ ਦਾ ਪਹਿਲਾ ਅੱਖਰ ਵੱਡਾ ਰੱਖੋ, ਜਿਵੇਂ ਇੱਥੇ Jatt ਸਾਈਟ Hardeep, ਜੇ ਵੱਡੀ ਹੈ, ਐਸ ਵੱਡੀ ਹੈ, ਐਚ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।